ਤੇ ਮੇਲ ਗੇਲ ਹੁੰਦੇ ਰਹੇ, ਪਰ ਯਾਦਾਂ ਨੇ ਮਾਨਾ ਮਰ ਜਾਣਾ ਪਿੱਛੇ ਯਾਦਾਂ ਰਹਿ ਜਾਣੀਆਂ, ਮਾਨਾ ਮਰ ਜਾਣਾ ਪਿੱਛੇ, ਪਰ ਸੁੱਖਾ ਰਾਜਾਂ ਵਾਲੇ ਦਾ ਆਹ ਉਹਦਾ ਮੁੰਡਾ ਨੱਚਦਾ, ਉਹ ਉਹਦਾ ਮੁੰਡਾ ਨੱਚਦਾ, ਆਹ ਉਹਦਾ ਮੁੰਡਾ ਨੱਚਦਾ। ਪਿਆਰ ਨਾਲ, ਪਿਆਰ ਨਾਲ, ਕੋਈ ਗੱਲ ਨਹੀਂ, ਪਿਆਰ ਨਾਲ, ਉਹ ਕੋਈ ਗੱਲ ਨਹੀਂ, ਪਿਆਰ ਨਾਲ।
ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਗਿਲੇ ਸ਼ਿਕਵੇ ਨਹੀਂ ਕਰਨੇ। ਹੈਪੀ ਸਰਪੰਚ ਰਿੰਕੂ ਗਾਬਾ ਤੇ ਵੀਰਾ ਗੋਰਾ ਸਰਪੰਚ ਲਵ ਭੁੱਲਰ, ਵੀਰਾਂ ਦਾ ਸਤਿਕਾਰ ਕਰਦੇ ਆ। ਆਏ ਸਾਲ ਦੀ ਤਰ੍ਹਾਂ ਵੱਡੇ ਰੋਲ ਇਸ ਸਾਲ ਵੀ ਦੌਲੇ।
ਬੇਨਤੀ ਹੈ ਪਲੀਜ਼ ਕਿਰਪਾ ਕਰਕੇ ਦੋਨੋਂ ਟੀਮਾਂ ਨਹੀਂ, ਸਾਰੀਆਂ ਹੀ ਟੀਮਾਂ ਫਾਈਨਲ ਤੱਕ ਨੋਟ ਕਰ ਲੈਣ ਵੀ ਜੇਕਰ ਕੋਈ ਵੀ ਖਿਡਾਰੀ ਫਾਉਲ ਖੇਡਦਾ ਹੈ ਤੇ ਆਪਣੇ ਰੈਫਰੀ ਸਾਹਿਬਾਨ ਲਾਏ ਹੋਏ ਹੈ, ਉਹ ਕਹਿੰਦੇ ਅਸੀਂ ਆਪਣੇ ਆਪ ਹੀ ਜਿਹੜਾ ਡਿਸੀਜਨ ਦੇ ਦੇਵਾਂਗੇ, ਪਰ ਜਦੋਂ ਪੁਆਇੰਟ ਚਾਹੇ ਰੇਡਰ ਲੈ ਜਾਂਦਾ ਜਾਂ ਜਾਫੀ ਦਾ ਪੁਆਇੰਟ ਹੋ ਜਾਂਦਾ ਹੈ, ਜਿਹੜੀ ਵੀ ਟੀਮ ਦਾ ਖਿਡਾਰੀ ਜਾਂ ਸਟਰਗਲ ਕਰਨ ਵਾਲੇ ਖਿਡਾਰੀ ਦੂਸਰੇ ਪਾਸੇ ਗਰਾਊਂਡ ਦੇ ਵਿੱਚ ਜਾ ਕੇ ਕੋਈ ਵਾਰਨਿੰਗ ਵਗੈਰਾ ਜਾਂ ਕੋਈ ਵੀ ਗਾਲ ਦੁੱਪੜ ਕਰਦੇ ਆ ਤੇ ਪੁਆਇੰਟ ਉਹਦੇ ਵਿਰੁੱਧ ਦਿੱਤਾ ਜਾਵੇਗਾ। ਇਹ ਨੋਟ ਕਰ ਲੈਣ। ਇਹ
ਬਹੁਤ ਬਹੁਤ ਧੰਨਵਾਦ। ਆਹ ਕਬੱਡੀ ਚੋਟੀ ਦੀ ਮੈਚ ਸਿਰੇ ਦਾ ਖੇਡਿਆ ਜਾ ਰਿਹਾ ਹੈ। ਆਹ ਮੱਲ ਵੱਡੇ ਵੱਡੇ ਆਏ ਹੋਏ ਆ, ਕਿਉਂਕਿ ਖੇਤੀਬਾੜੀ ਹੈ, ਝੋਨਾ ਵੱਢਿਆ ਸੰਧੂਆ ਤੇ ਕਣਕ ਦੀ ਬਿਜਾਈ ਚੱਲਦੀ ਹੈ। ਸਾਰੇ ਕੰਮ ਕਾਰ ਛੱਡ ਕੇ ਭਰਾ ਸਾਡੇ ਜੀ।
ਉਧਰ ਰੈਂਬੋ ਜਗਰਾਉਂ ਹੋਣਾਂ ਦਾ ਧੰਨਵਾਦ ਹੈ, ਉਚੇਚੇ ਤੌਰ ਤੇ ਪੁੱਜੇ ਹੋਏ ਹੈ। ਪਰ ਛੂਸ਼ਕ ਵਾਲਾ ਤਲਵਿੰਦਰ ਸਿੰਘ ਆਸਟ੍ਰੇਲੀਆ ਤੋਂ ਆਇਆ, ਪਰ ਸਾਹਮਣੇ ਹੁਣ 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 ਫੈਸਲੇ ਕੀ ਨੇ? ਆਹ ਪੁਆਇੰਟ ਜਾਫੀਆਂ ਦੇ ਹਿੱਸੇ, ਪੁਆਇੰਟ ਜਾਫੀਆਂ ਦੇ ਹਿੱਸੇ, ਕਹਿੰਦੇ ਫੈਸਲੇ ਹੋ ਗਏ ਆ। ਪਰ ਇਧਰਲੇ ਪਾਸੇ ਅਪੀਲਾਂ ਨੇ, ਦਲੀਲਾਂ ਨੇ,
ਅਪੀਲਾਂ ਨੇ, ਦਲੀਲਾਂ ਨੇ। ਉਧਰ ਪਿੰਦਰ ਕੈਨੇਡਾ ਸਾਡਾ ਭਰਾ ਖੜ ਗਿਆ ਟਰੱਕ ਰੋ, ਸਵਾਦ ਨਹੀਂ ਆਉਂਦਾ ਯਾਰ। ਭਰਾ ਬਣ ਕੇ ਥੋੜਾ ਪਿੱਛੇ ਨੂੰ ਹੋ ਜਾਓ, ਭਰਾ ਬਣ ਕੇ ਪਲੇਅਰਾਂ ਨੂੰ ਪਿੱਛੇ ਨੂੰ ਕਰ ਲਈਏ। ਡੀਪੀ ਸਾਹਿਬ, ਭਰਾ ਬਣ ਕੇ ਥੋੜਾ ਥੋੜਾ ਪਿੱਛੇ ਨੂੰ।
ਪਰ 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 ਵੇਖ ਨਜ਼ਾਰਾ, ਵੇਖ ਨਜ਼ਾਰਾ, ਵੇਖ ਨਜ਼ਾਰਾ, ਕਾਰਜ ਕਾਰਜ ਕਾਰਜ, ਆ ਮਸਤ ਗੜੀਆਂ ਚੜਾਊ ਮਸਤੀਆਂ, ਪੰਪ ਜੰਪ, ਪਰ ਕਿੱਥੇ
ਹੈਲੋ ਪੰਡਤ ਵੀ ਕਹਿੰਦੇ ਮੱਲ ਵੱਡਾ ਖੇਡ ਕਬੱਡੀ ਦਾ। ਆਓ ਪੈਂਦੀ ਹੋਈ ਕਬੱਡੀ ਆ, ਚਾਰ ਤਿਆਰ ਨੇ। ਸ਼ਹੀਦ ਬਾਬਾ ਦੀਪ ਸਿੰਘ ਕਬੱਡੀ ਕਲੱਬ, ਤੋਤਾ ਸਿੰਘ ਵਾਲੇ ਦੀ ਖੇਡ ਕਲੱਬ ਆ, ਉਹੀ ਜਾਫੀ ਆ। ਆਹ ਰੇਡਰ ਪੰਡਤ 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 ਪੰਡਤ। ਆਓ ਮਾਝੇ ਦਾ ਮਝੈਲ, ਮਾਝੇ ਦਾ ਮਝੈਲ ਹੰਦਿਆਂ ਲਾਗੇ ਚੀਕਾਂ। ਕੀ ਗੱਲ ਹੋ ਗਈ? ਮੈਨੂੰ ਲੱਗਦਾ ਦੋ ਤਿੰਨ ਬੰਦੇ ਰੇਡਰ ਨੂੰ ਅੱਗੋਂ ਲੈਣ ਜਾਂਦੇ ਆ।
ਮੈਚ ਇੰਨਾ ਸਮਿਆ ਅੜ ਗਿਆ, ਵੇਖ ਲੈ, ਦੋ ਤਿੰਨ ਬੰਦੇ ਰੇਡਰ ਲੱਗੋ ਲੈ।
ਪੁਆਇੰਟ ਪੁਆਇੰਟਾਂ ਦੀ ਗੱਲ ਹੈ।
ਇੱਕ ਇੱਕ ਬੇਨਤੀ ਮੈਂ ਪਹਿਲਾਂ ਵੀ ਕੀਤੀ ਸੀ ਭਾਈ, ਯਾਰ ਇੱਕ ਬੰਦਾ ਇੱਕ ਅਪੀਲ ਕਰੋ ਨਾ ਅੱਗੇ।
ਆ ਮੈਚ ਸਿਰੇ ਦਾ ਹੈ, ਰੁੜਕੇ ਵਾਲੇ ਦੀ ਰੇਡ ਪੈ ਗਈ ਵੀਰਿਆ, ਵੇਖ ਉਧਰਲੇ ਪਾਸੇ ਪੱਧਰੀ ਵਾਲਿਆ। ਏ ਆਓ ਜਫਾ ਲੱਧੂ ਵਾਲੀਏ ਦਾ, ਪਰ ਕਹਿੰਦੇ ਆਓ ਫੈਸਲਾ ਹੋ ਗਿਆ, ਏ ਆਓ ਰੇਡਰ ਦੇ ਹਿੱਸੇ।
ਆਓ ਰੇਡਰ ਦੇ ਹਿੱਸੇ।
ਰੇਡਰ ਦੇ।
ਇਹ ਗੱਗੀ ਦਾ, ਇਧਰ ਗੁਰਬਖਸ਼ੀ ਸਿੰਘ ਡੀਪੀ ਸਾਹਿਬ ਦਾ ਧੰਨਵਾਦ ਹੈ। ਪਲੇਅਰਾਂ ਦਾ ਦੇਣ ਨਹੀਂ ਦੇ ਸਕਦੇ ਮੇਰੇ ਮਿੱਤਰੋ, ਜਿੱਦਾਂ ਦਾ ਮੈਚ, ਜਿਵੇਂ ਦਾ ਜ਼ੋਰ ਲੱਗਾ। ਏ ਅਰਸ਼ ਸੋਨੂ ਸਿੰਧੜ, ਕਬੱਡੀ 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 ਕਬੱਡੀ।
ਫੈਸਲੇ ਫੈਸਲੇ, ਪਲੀਜ਼ ਪਲੀਜ਼ ਕਿਰਪਾ ਕਰਕੇ ਯਾਰ, ਉਹੀ ਗੱਲ ਫੇਰ ਹੋ ਗਈ, ਉਹੀ ਗੱਲ ਫੇਰ ਹੋ ਗਈ ਯਾਰ, ਕੀ ਹੈ ਯਾਰ, ਪਲੀਜ਼ ਕਿਰਪਾ। ਫਾਲ ਆਵੇਗਾ 1000 ਰੁਪਇਆ ਜੀਤ ਸਰਪੰਚ ਉਹਨਾਂ ਵੱਲੋਂ।
ਮੈਚ ਐਨ ਬਰਾਬਰੀ ਤੇ ਹੈ, ਮੈਚ ਫਸਿਆ ਪਿਆ ਆ। ਮੈਚ ਦਾ ਤਾਂ ਨਜ਼ਾਰਾ ਹੀ ਵੱਖਰਾ ਹੈ।